ਉਹਨੇ ਅਣਖ ਜਗਾਈ ਕੌਮ ਦੀ, ਤੁਸੀਂ ਆਂਹਦੇ ਉਹ ਅੱਤਵਾਦੀ ਐ। ਉਹ ਹੀਰਾ ਸਾਡੇ ਪੰਥ ਦਾ ਸੀ, ਤੁਸੀਂ ਆਂਹਦੇ ਉਹ ਵੱਖਵਾਦੀ ਐ। ਜਿਹੜੀ ਟੈਂਕ ਚਾੜ੍ਹ ਕੇ ਤਖ਼ਤ ਤੇ ਸਾਡੇ ਤੋਪਾਂ ਨਾਲ ਢਹਾ ਗਈ ਸੀ, ਵਿੱਚ ਸੰਨ ਚੁਰਾਸੀ ਇਕੱਤੀ ਦਸ ਜਿੰਦੇ ਸੁੱਖੇ ਦੀਆਂ ਨਜ਼ਰਾਂ ਆ ਗਈ ਸੀ। ਜੂਨ ਮਹੀਨਾ, ਧਰਤ ਮਝੈਲੀ, ਲਈ ਚੁੰਨੀ ਸੂਹੇ ਰੰਗ ਦੀ, ਬਿਨਾਂ ਸੀਸ ਤੋਂ ਰੂਹ ਵਹਿੰਦੀ ਇੱਕ ਫੌਜੀਆਂ ਪਾਸੋਂ ਲੰਘਦੀ। ਅਮਰੀਕ ਸਿੰਘ ਦੀ ਤੇਗ ਬੋਲੇ, ਤੁਹਾਨੂੰ ਧਰਤੀ ਦੇ ਵਿੱਚ ਗੱਡ ਦਊਂਗੀ, ਇੰਨੀਂ ਪੈਰੀਂ ਵਾਪਸ ਜਾ ਨਹੀਂ ਸਕਦੇ, ਬਾਜਰੇ ਆਂਗੂੰ ਵੱਢ ਦਊਂਗੀ। ਬਾਬਾ ਥਾਰਾ ਸਿੰਘ ਨੇ ਕਸਰ ਨਾ ਛੱਡੀ, ਢੇਰ ਲਾਸ਼ਾਂ ਦੇ ਲਾਤੇ ਸੀ, ਵੱਡੇ ਵੱਡੇ ਜਰਨਲ ਸੰਤਾਂ ਜੁੱਤੀ ਹੇਠ ਵਿਛਾਤੇ ਸੀ। ਐਨਾ ਰੋਹਬ ਸੀ ਸੰਤ ਕਰਤਾਰ ਦਾ, ਕੋਈ ਨੰਗੇ ਸਿਰ ਮਹਿਤੇ ਵੱਲ ਵੇਂਹਦਾ ਨਹੀਂ। ਅਗਾੜੀ ਖੜ੍ਹਾ ਸੀ ਸਿੰਘ ਸ਼ਾਹ ਬੇਗ, ਬੇਅਦਬੀ ਉਹ ਪੰਥ ਦੀ ਸਹਿੰਦਾ ਨਹੀਂ। ਉੱਥੇ ਚੜ੍ਹਦੇ ਤੋਂ ਨੇ ਚੜ੍ਹਦੇ ਸਿੰਘ ਸ਼ਹੀਦੀਆਂ ਦੇਣ ਨੂੰ ਕਾਹਲੇ ਸੀ। ਉਹਦਾ ਲਓਗੇ ਕੀ ਵਿਗਾੜ ਜਿਹੜੇ ਦਸਮ ਪਿਤਾ ਨੇ ਪਾਲੇ ਸੀ। ਉਹਦਾ ਲਓਗੇ ਕੀ ਵਿਗਾੜ ਜਿਹੜੇ ਭਿੰਡਰਾਂ ਵਾਲਿਆਂ ਪਾਲੇ ਸੀ। ਉਹਦਾ ਲਓਗੇ ਕੀ ਵਿਗਾੜ ਜਿਹੜੇ ਟਕਸਾਲ ਦੇ ਯੋਧਿਆਂ ਪਾਲੇ ਸੀ।